ਪੂਰਾ ਜੋਸ਼ ਦੇ ਨਾਲ ਸਾਰਿਆਂ ਨੂੰ ਬੇਨਤੀ ਹੈ ਕਿ ਜੋਸ਼ ਦੇ ਨਾਲ, ਪੂਰੇ ਜਜ਼ਬੇ ਦੇ ਨਾਲ ਆਪਾਂ ਉਹਨਾਂ ਦਾ ਸਵਾਗਤ ਕਰੀਏ ਤੇ ਸਾਰਿਆਂ ਨੇ ਜਵਾਬ ਦੇਣਾ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਜਿੰਦਾਬਾਦ! ਸਿੰਘ ਜੀ ਰੱਖੜਾ ਜਿੰਦਾਬਾਦ! ਸਿੰਘ ਰੱਖੜਾ ਜਿੰਦਾਬਾਦ! ਸਰਦਾਰ ਸੁਰਜੀਤ ਸਿੰਘ ਰੱਖੜਾ ਜਿੰਦਾਬਾਦ! ਸ਼੍ਰੀ ਐਨ ਕੇ ਸ਼ਰਮਾ ਜੀ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ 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 ਜਿੰਦਾਬਾਦ! ਸ਼੍ਰੀ ਐਨ ਕੇ ਸ਼ਰਮਾ ਜੀ ਜਿੰਦਾਬਾਦ! ਸ਼੍ਰੀ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ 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 ਜਿੰਦਾਬਾਦ! ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਜਿੰਦਾਬਾਦ! ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਜਿੰਦਾਬਾਦ! ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ, ਸਾਬਕਾ ਕੈਬਨਿਟ ਮੰਤਰੀ ਪੰਜਾਬ ਸਰਕਾਰ, ਤੇ ਉਹਨਾਂ ਦੇ ਨਾਲ ਤੇ ਉਹਨਾਂ ਦੇ ਨਾਲ ਪੂਰੀ ਟੀਮ ਉਹਨਾਂ ਦੀ, ਸਰਦਾਰ ਹਰੀ ਸਿੰਘ ਜੀ ਪ੍ਰੀਤ ਐਗਰੋ ਨਾਭੇ ਤੋਂ, ਸਰਦਾਰ ਸਤਵਿੰਦਰ ਸਿੰਘ ਜੀ ਟੌਹੜਾ ਸਾਹਿਬ ਤੇ ਪੂਰੀ ਉਹ ਆਪਣੀ ਟੀਮ ਦੇ ਨਾਲ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਤੇ ਹੁਣ ਅਸੀਂ ਨੇ ਆਪਾਂ ਨੇ ਸਾਰਿਆਂ ਨੇ ਹੀ ਉਹਨਾਂ ਦੇ ਵਿਚਾਰ, ਸਿਰਫ ਟਾਈਮ ਦਾ ਵੇਲਾ, ਦੁਪਹਿਰ ਦਾ ਵੇਲਾ ਡੇਢ ਦੋ ਵਜੇ ਨੇ, ਗਰਮੀ ਵੀ ਕਹਿੰਦੀ, ਧੁੱਪ ਵੀ ਕਹਿੰਦੀ ਅੱਗੇ ਪੈਣੀ ਆ, ਪਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਨੇ, ਪੂਰੀ ਸ਼੍ਰੋਮਣੀ ਅਕਾਲੀ ਅਕਾਲੀ ਦਲ ਦੀ ਟੀਮ ਹੈ, ਇਹ ਨਾ ਛਾਂ ਦੇਖੇ, ਨਾ ਧੁੱਪ ਦੇਖੇ, ਨਾ ਮੀਂਹ ਦੇਖੇ, ਨਾ ਝੱਖੜ ਦੇਖੇ। ਜਿੱਥੇ ਵੀ ਇਹਨਾਂ ਦੀ ਡਿਊਟੀ ਲੱਗਦੀ ਆ, ਆਪਾਂ ਇਹਨਾਂ ਨੂੰ ਸੁਨੇਹਾ ਲਾਉਂਦੇ ਆ ਤਾਂ ਚਿੜੀ ਦੇ ਸੱਦੇ ਤੇ ਵੀ ਪਹੁੰਚ ਜਾਂਦੇ ਨੇ। ਤੇ ਮੈਂ ਬੇਨਤੀ ਕਰੂੰਗਾ, ਸਾਡੇ ਬਹੁਤ ਹੀ ਮਾਣ ਤੇ ਸਨਮਾਨ, ਪੂਰੀ ਉਹਨਾਂ ਦੀ ਮਿਹਨਤ ਤੇ ਬੈਠਣ ਦੀ ਕਿਰਪਾ ਕਰੋ।
ਸਤਿਕਾਰਯੋਗ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ, ਸਾਬਕਾ ਮੰਤਰੀ ਪੰਜਾਬ, ਉਹਨਾਂ ਦੇ ਨਾਲ ਪਟਿਆਲਾ ਲੋਕ ਸਭਾ ਹਲਕੇ ਤੋਂ ਸਾਡੇ ਆਪਣੇ ਉਮੀਦਵਾਰ ਐਨ ਕੇ ਸ਼ਰਮਾ ਜੀ, ਬਹੁਤ ਸਾਰੇ ਰੱਖੜਾ ਸਾਹਿਬ ਦੇ ਸਾਥੀ, ਟੌਹੜਾ ਸਾਹਿਬ, ਪਸਿਆਣਾ ਜੀ, ਸਵਾਜਪੁਰ ਸਾਹਿਬ, ਜਗਤਾਰ ਸਿੰਘ ਜੀ ਕੱਲਰ ਭੈਣੀ, ਗੋਸ਼ਾ ਜੀ, ਸੁੰਦਰ ਦੇ ਬੱਬੀ ਜੀ, ਸੁੰਦਰ ਸਰਕਲ ਦੇ ਪ੍ਰਧਾਨ, ਹੋਰ ਬਹੁਤ ਸਾਰੀਆਂ ਹਰੀ ਸਿੰਘ ਜੀ ਪ੍ਰੀਤ ਕਮੈਨ, ਸਤਿਕਾਰਯੋਗ ਸ਼ਖਸੀਅਤਾਂ ਸਾਡੇ ਵਿੱਚ ਬਿਰਾਜਮਾਨ ਨੇ। ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਪ੍ਰੋਗਰਾਮ ਸਰਦਾਰ ਗੁਰਮੇਜ ਸਿੰਘ ਜੀ ਨੰਬਰਦਾਰ ਸਾਹਿਬ ਤੇ ਸਾਬਕਾ ਸਰਪੰਚ, ਉਹਨਾਂ ਦੇ ਲਾਗਲੇ ਪਿੰਡਾਂ ਦੇ ਨਾਲ ਸਰਦਾਰ ਅਜਮੇਰ ਸਿੰਘ ਜੀ, ਜਗਤਾਰ ਸਿੰਘ ਜੀ ਕੱਲਰ ਭੈਣੀ, ਮਨਪ੍ਰੀਤ ਸਿੰਘ ਜੀ ਸਵਾਜਪੁਰ, ਬੀਬੀ ਜਸਵਿੰਦਰ ਕੌਰ ਮੈਣ, ਬੱਬੀ ਸੁੱਲਰ ਜੀ, ਜਿਨ੍ਹਾਂ ਨੇ ਪ੍ਰੋਗਰਾਮ ਲਿਖਿਆ ਹੈ, ਤੁਸੀਂ ਸਾਰੇ ਭਲੀ ਭਾਂਤ ਜਾਣੂ ਹੈ। ਹਿੰਦੂ ਭਾਈਚਾਰੇ ਦੇ ਸਿੱਖ ਇਹ ਸਲਾਹ ਕੀਤੀ, ਐਨ ਕੇ ਐਨ ਕੇ ਸ਼ਰਮਾ ਜੀ ਜੋ ਪਹਿਲਾਂ ਲੋਕ ਸਭਾ ਲੁਧਿਆਣਾ ਦੇ ਇੰਚਾਰਜ ਸੀ, ਅਸੀਂ ਹੋਰ ਵੀ ਮੇਰੇ ਸਾਥੀ ਸੀ, ਕਿਹਾ ਵੀ ਰੱਖੜਾ ਸਾਹਿਬ, ਜੇ ਆਪਾਂ ਐਨ ਕੇ ਸ਼ਰਮਾ ਨੂੰ ਪਟਿਆਲਾ ਲੈ ਕੇ ਆਈਏ। ਰੱਖੜਾ ਸਾਹਿਬ ਕਹਿੰਦੇ ਮੈਂ ਤਾਂ ਪਹਿਲਾਂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰਿਆਂ ਨੂੰ ਆਪਾਂ ਪਤਾ ਹੀ ਹੈ ਕਿ ਆਪਾਂ ਇੱਥੇ ਕਿਉਂ ਇਕੱਠੇ ਹੋਏ ਆ, ਪਰ ਅੱਜ ਮੈਨੂੰ ਮਾਣ ਮਹਿਸੂਸ ਹੋ ਰਿਹਾ ਇੱਕ ਅਕਾਲੀ ਵਰਕਰ ਹੋਣ ਦੇ ਨਾਤੇ ਕਿ ਸਾਡੀ ਪਾਰਟੀ ਦੇ ਲੀਡਰਾਂ ਦੀ ਮਿਹਨਤ ਸਦਕਾ ਅੱਜ ਅੱਜ ਪੰਜਾਬ ਦੇ ਵਿੱਚ ਵਿਰੋਧੀ ਧਿਰ ਨੂੰ ਸਵਾਏ ਅਕਾਲੀ ਦਲ ਦੇ ਨਿੰਦਣ ਤੋਂ ਕੁਝ ਨਹੀਂ ਸੁੱਝ ਰਿਹਾ। ਹਰ ਵਕਤ ਅਕਾਲੀ ਦਲ ਹਾਏ ਅਕਾਲੀ ਦਲ ਹਾਏ ਅਕਾਲੀ ਦਲ ਹੋ ਰਹੀ ਹੈ ਤੇ ਬੌਂਦਲੇ ਪਏ ਨੇ, ਕਿਉਂਕਿ ਆਪਾਂ ਪਿਛਲੇ ਡੇਢ ਸਾਲ ਤੋਂ ਡਟ ਕੇ ਖੜੇ ਆ। ਡੇਢ ਸਾਲ ਤੱਕ ਪਹਿਲਾਂ ਸਾਨੂੰ ਕੋਈ ਪਿੰਡਾਂ 'ਚ ਨਹੀਂ ਵੜਨ ਦਿੰਦਾ ਸੀ, ਨਾਂ ਨਹੀਂ ਸੁਣਦਾ ਸੀ ਸਾਡੀ ਪਾਰਟੀ ਦਾ, ਤੇ ਅੱਜ ਹਾਲਾਤ ਇਹ ਹੈ ਕਿ ਅਸੀਂ ਆਪਣੀ ਸੱਚਾਈ ਤੇ ਖੜੇ ਆ ਤੇ ਵਿਰੋਧੀ ਧਿਰਾਂ ਜਿਹੜੀਆਂ ਨੇ ਕੰਬੀਆਂ ਪਈਆਂ ਨੇ। ਆਪਣੇ ਕੋਲ ਹੁਣ ਆਪਣੇ ਕੋਲ ਦੇਖੋ ਬਹੁਤ ਰੀਜ਼ਨ ਨੇ, ਬਹੁਤ ਰੀਜ਼ਨ ਹੈ ਕਿ ਅਕਾਲੀ ਦਲ ਅਕਾਲੀ ਦਲ ਨੂੰ ਆਪਾਂ ਪ੍ਰੈਜ਼ੈਂਟ ਕਿਵੇਂ ਕਰਨਾ ਹੈ। ਦੇਖੋ, ਆਪਣੀ ਪਾਰਟੀ ਸੱਚ ਤੇ ਚੱਲੀ ਹੈ ਹਮੇਸ਼ਾ, ਤੇ ਆਪਣੀ ਕੈਂਡੀਡੇਟ ਜਿਹੜੇ ਨੇ ਉਹਨਾਂ ਦਾ ਕਿਰਦਾਰ ਦੇਖੋ, ਕੋਈ ਦਾਗ ਨਹੀਂ, ਦਹਾਕਿਆਂ ਤੋਂ ਅਕਾਲੀ ਸੋਚ ਤੇ ਚੱਲ ਰਹੇ ਨੇ। ਬਾਕੀ ਜਿੰਨੇ ਵੀ ਕੈਂਡੀਡੇਟ ਨੇ ਸਾਰੇ ਦਲ ਬਦਲੂ ਹੈ। ਤੇ ਮੇਰੀ ਵਿਸ਼ੇਸ਼ ਬੇਨਤੀ ਆਪਣੀ ਭੈਣਾਂ ਨੂੰ ਹੈ ਕਿ ਪਲੀਜ਼ ਮੇਰੀਓ ਭੈਣੋ, ਐਤਕੀ ਕਿਸੇ ਲਾਲਚ 'ਚ ਆ ਕੇ ਵੋਟ ਨਹੀਂ ਪਾਣੀ। ਆਪਣੀ ਪਾਰਟੀ, ਆਪਣੀ ਮਾਂ ਪਾਰਟੀ ਦੇ ਨਾਲ ਖੜਨਾ ਹੈ ਤੇ ਕਿਸੇ ਲਾਲਚ 'ਚ ਨਹੀਂ ਆਉਣਾ, ਤੇ ਜਿਹੜੇ ਧੋਖੇ ਨਾਲ ਪਿਛਲੀ ਵਾਰ ਵੋਟ ਪਾਈ ਸੀ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਹੈ ਤੇ ਕਿਸੇ ਲਾਲਚ 'ਚ ਨਹੀਂ ਆਉਣਾ। ਇਹ ਤੁਸੀਂ ਮੇਰੇ ਨਾਲ ਵਾਅਦਾ ਕਰੋ ਤੇ ਇੱਕ ਜੈਕਾਰਾ ਛੱਡ ਦਿਓ ਜੀ, ਵਾਹਿਗੁਰੂ ਜੀ ਕਾ ਖਾਲਸਾ। ਆਵਾਜ਼ ਮੇਰੀ ਭੈਣਾਂ ਵੱਲੋਂ ਆਣੀ ਚਾਹੀਦੀ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਆਦਾ ਬੇਨਤੀਆਂ ਤਾਂ ਨਹੀਂ ਕਰਾਂਗੇ, ਬਸ ਅਗਰ ਆਪਾਂ ਆਪਾਂ ਲੇਡੀਜ਼ ਨਾਰੀ ਸ਼ਕਤੀ ਇਕੱਠੀ ਹੋ ਜਾਈਏ ਨਾ, ਤਾਂ ਆਪਾਂ ਤਖਤਾ ਪਲਟਣ ਦੀ ਸ਼ਕਤੀ ਰੱਖਦੇ ਹਾਂ। ਤੇ ਮੈਨੂੰ ਉਮੀਦ ਹੈ ਕਿ ਤੁਸੀਂ ਮੇਰੀ ਇਹ ਬੇਨਤੀ ਨਹੀਂ ਟਾਲੋਗੀਆਂ ਤੇ ਐਤਕੀ ਐਤਕੀ ਮੇਰੀ ਭੈਣੋ ਆਪਾਂ ਰਲ ਕੇ ਤਖਤਾ ਪਲਟਣਾ ਹੈ ਤੇ ਸ਼ਰਮਾ ਜੀ ਨੂੰ ਆਪਾਂ ਜਿਤਾਉਣਾ ਹੈ, ਕਿਉਂਕਿ ਸ਼ਰਮਾ ਜੀ ਤੋਂ ਵੱਧ ਸ਼ਰਮਾ ਜੀ ਤੋਂ ਵੱਧ ਜ਼ਿੰਮੇਵਾਰ ਤੇ ਡਿਜ਼ਰਵਿੰਗ ਕੈਂਡੀਡੇਟ ਕੋਈ ਨਹੀਂ। ਅੱਜ।
ਪਟਿਆਲਾ ਹਲਕੇ ਦੇ ਉਮੀਦਵਾਰ ਐਨ ਕੇ ਸ਼ਰਮਾ ਸਾਹਿਬ, ਜਿਹੜੇ ਬਹੁਤ ਹੀ ਇਮਾਨਦਾਰ, ਦਿਆਨਤਦਾਰ, ਕੰਮ ਕਰਨ ਵਾਲੇ ਇਨਸਾਨ ਨੇ। ਸਾਡੀ ਸਾਰੀ ਕੋਰ ਟੀਮ ਹੈ, ਚਟੌੜਾ ਸਾਹਿਬ ਵੀ ਆਏ ਨੇ, ਸਾਰੀ ਸਾਡੀ ਕੋਰ ਟੀਮ ਹੀ ਹੈ। ਕਿ ਮੈਂ ਨਾਮ ਲੈਣ ਲੱਗਾ, ਮੇਰਾ ਖਿਆਲ ਹੈ ਮੈਨੂੰ ਡੇਢ ਦੋ ਸੌ ਨਾਮ ਲੈਣਾ ਪੈਣਾ। ਤੇ ਬਹੁਤ ਹੀ ਸਤਿਕਾਰਯੋਗ ਮੇਰੇ ਵੀਰੋ, ਮੇਰੀਆਂ ਭੈਣਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਆਏ ਹੋ। ਮੈਂ ਸਰਪੰਚ ਸਾਹਿਬ ਨੂੰ ਕਿਹਾ ਸੀ ਵੀ ਸਰਪੰਚ ਸਾਹਿਬ, ਤੁਸੀਂ ਫੰਕਸ਼ਨ ਨੂੰ ਰਹਿਣ ਦਿਓ, ਤੁਹਾਨੂੰ ਔਖਾ ਹੋ ਜੂ। ਕਹਿੰਦੇ ਪਰਵਾਹ ਨਾ ਕਰ, ਜਿੰਨਾ ਕੁ ਦੂਜੇ ਇਕੱਠ ਕਰਨਗੇ ਉਹ ਤੋਂ ਡੇਢ ਗੁਣਾ ਇਕੱਠ ਕਰੂੰਗਾ, ਔਰ ਵਾਕਈ ਕਰਕੇ ਦਿਖਾਤਾ। ਮੈਂ ਵਧਾਈ ਦਿੰਦਾ ਸਰਪੰਚ ਸਾਹਿਬ ਨੂੰ ਇਸ ਗੱਲ ਦੀ, ਵਾਕਈ ਇਹਨਾਂ ਨੇ ਜੋ ਕਿਹਾ ਸੀ ਉਹ ਤੋਂ ਡੇਢ ਗੁਣਾ ਇਕੱਠ ਕਰਕੇ ਦਿਖਾਇਆ, ਉਸ ਗੱਲ ਦੇ ਲਈ ਧੰਨਵਾਦ ਕਰਦਾ। ਔਰ ਹਮੇਸ਼ਾ ਹੀ ਹਰ ਇਲੈਕਸ਼ਨ ਦੇ ਵਿੱਚ ਹੀ ਬਹੁਤ ਡਿਵੋਸ਼ਨ ਦੇ ਨਾਲ ਕੰਮ ਕਰਦੇ ਨੇ, ਔਰ ਹਮੇਸ਼ਾ ਪਿਛਲੀ ਵਾਰ ਦੀ ਗੱਲ ਜੇ ਛੱਡ ਦਈਏ, ਆਪਣੇ ਪਿੰਡ 'ਚੋਂ ਹਮੇਸ਼ਾ ਜਿੱਤ ਵੀ ਲੈ ਕੇ ਦਿੰਦੇ ਨੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਟਾਈਮ ਕਾਫੀ ਹੋ ਗਿਆ, ਤੁਸੀਂ ਲੰਮੇ ਸਮੇਂ ਤੋਂ ਬੈਠੇ ਹੋ। ਮੈਂ ਇੱਕੋ ਹੀ ਬੇਨਤੀ ਕਰਨੀ ਹੈ ਤੁਹਾਨੂੰ ਕਿ ਸਾਰੇ ਜਾਣੇ ਇਕੱਠੇ ਹੋ ਕੇ, ਹੁਣ ਆਪਣੇ ਕੋਲ ਲੰਮਾ ਸਮਾਂ ਨਹੀਂ ਹੈ, ਸਾਰੇ ਦਸ ਦਿਨ ਰਹਿ ਗਏ, ਦਸ ਦਿਨ ਆਪਾਂ ਸਾਰੇ।
ਸਰਦਾਰ ਸਰਜੀਤ ਸਿੰਘ ਜੀ ਰੱਖੜਾ ਸਾਹਿਬ, ਜਿਹੜੇ ਇਸ ਹਲਕੇ ਦੇ ਸੇਵਾਦਾਰ ਹੋ, ਤੁਸੀਂ ਉਹਨਾਂ ਨੂੰ ਬਹੁਤ ਪਿਆਰ ਕਰਦੇ ਹੋ। ਬਹੁਤ ਸਤਿਕਾਰਯੋਗ ਸਤਵਿੰਦਰ ਸਿੰਘ ਜੀ ਟੌਹੜਾ ਸਾਹਿਬ, ਸਾਡੇ ਬਹੁਤ ਸਤਿਕਾਰਯੋਗ ਦਰਸ਼ਨ ਸਿੰਘ ਜੀ ਰੱਖੜਾ ਸਾਹਿਬ, ਸਤਿਕਾਰਯੋਗ ਚਰਨਜੀਤ ਸੌਰੀ ਚਰਨਜੀਤ ਸਿੰਘ ਜੀ ਰੱਖੜਾ ਸਾਹਿਬ, ਬਹੁਤ ਸਤਿਕਾਰਯੋਗ ਸਟੇਜ ਤੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਤੇ ਪਿੰਡਾਂ ਤੋਂ ਆਏ ਹੋਏ ਸਾਰੇ ਸਾਬਕਾ ਸਰਪੰਚ ਸਾਹਿਬ, ਸਰਪੰਚ ਸਾਹਿਬ, ਮੈਂ ਟਾਈਮ ਨਾਮ ਲਵਾਂਗਾ ਟਾਈਮ ਵੀ ਲੱਗ ਜਾਣਾ, ਕੁਝ ਰਹਿ ਵੀ ਜਾਂਦੇ ਆ। ਬਹੁਤ ਸਤਿਕਾਰਯੋਗ ਮੇਰੇ ਬਜ਼ੁਰਗੋ, ਭਰਾਵੋ, ਨੌਜਵਾਨ ਦੋਸਤੋ, ਮੇਰੀਆਂ ਭੈਣਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਆ ਜਾਓ ਯਾਰ, ਸਾਹਮਣੇ ਦੇਖੋ ਇੱਧਰ। ਮੇਰੇ ਪਾਸ ਤੁਹਾਡਾ ਧੰਨਵਾਦ ਕਰ ਸਕਾਂ। ਅੱਜ ਸਾਰਾ ਪਿੰਡ ਇੱਥੇ ਮੇਰੇ ਸਾਹਮਣੇ ਬੈਠੇ ਹਜ਼ਾਰਾਂ ਦੀ ਗਿਣਤੀ 'ਚ ਮੇਰੀਆਂ ਬੀਬੀਆਂ ਭੈਣਾਂ ਇੱਥੇ ਆਈ ਹੋਈਆਂ। ਅੱਜ ਮੇਰੇ ਘਰ ਰੋਟੀ ਵੀ ਨਹੀਂ ਪੱਕੀ ਹੋਣੀ ਪਿੰਡ 'ਚ, ਸਾਰਾ ਪਿੰਡ ਇੱਥੇ ਆ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ। ਮੇਰੇ ਤੋਂ ਪਹਿਲਾਂ ਰੱਖੜਾ ਸਾਹਿਬ ਨੇ ਗੱਲਾਂ ਕਰ ਲਈਆਂ। ਮੇਰੀ ਤਾਂ ਬੇਨਤੀ ਆ ਵੀ ਮੇਰੀ ਕੋਈ ਰਾਜਨੀਤਿਕ ਵਿਰਾਸਤ ਨਹੀਂ, ਮੈਂ ਕੋਈ ਮਹਿਲਾਂ 'ਚ ਪੈਦਾ ਨਹੀਂ ਹੋਇਆ, ਸਾਰੀ ਜ਼ਿੰਦਗੀ ਉਲਾਂਭਾ ਨਹੀਂ ਆਉਂਦਾ। ਮੇਰੀ ਤਾਂ ਚੈੱਕ ਬੁੱਕ ਹੀ ਰੱਖੜਾ ਸਾਹਿਬ ਕੋਲ ਹੋਣੀ ਆ, ਸਾਰੇ ਭਰੀ ਜਾਏ, ਚਾਹੇ ਇਹਨਾਂ ਦਾ ਹੀ ਵੰਡਣੇ ਆ, ਇਹਨਾਂ ਦੀ ਉਹ ਸੀਟ ਦੀ, ਇਹਨਾਂ ਨੇ ਹੀ ਮੈਨੂੰ ਲੜਾਇਆ ਹੈਗਾ। ਜੋ ਕਹੋਗੇ ਨਾ, ਤੁਹਾਡਾ ਹੁਕਮ ਸਿਰ ਮੱਥੇ ਤੇ, ਸਾਰਾ ਕਰਾਂਗੇ। ਮੈਨੂੰ ਯਾਦ ਆ, ਤੁਸੀਂ ਰੋਟੀ ਦੇ ਟਾਈਮ ਤੇ ਚੁੱਲ੍ਹਾ ਬੰਦ ਕਰਕੇ ਇੱਥੇ ਬੈਠੇ। ਇਹ ਹਿਸਾਬ ਕਿਤਾਬ ਬਰਾਬਰ ਕਰੋ। ਕਿਰਪਾ ਕਰਿਓ, ਤੱਕੜੀ ਵਾਲਾ ਬਟਨ ਦਬਾ ਕੇ ਮੈਨੂੰ ਸੇਵਾ ਦਾ ਮੌਕਾ ਦਿਓ। ਤੁਹਾਡਾ ਪਰਿਵਾਰ ਦਾ ਮੈਂਬਰ ਬਣ ਕੇ ਸੇਵਾ ਕਰਾਂਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।
ਖਾਏ ਬਿਨਾ, ਪਕੌੜੇ ਖਾਏ ਬਿਨਾ ਜਾਣਾ ਨਹੀਂ ਹੈਗਾ। ਪਕੌੜੇ ਖਾਏ ਬਿਨਾ, ਜਲੇਬੀਆਂ ਖਾਏ ਬਿਨਾ ਜਾਣਾ ਨਹੀਂ ਕਿਸੇ ਨੇ ਕਿਤੇ ਇੱਥੇ।
ਕੀ ਨਾਮ ਤੁਹਾਡਾ ਜੀ?
ਗੁਰਮੇਜ ਸਿੰਘ, ਨੰਬਰਦਾਰ ਸ਼ੇਰ ਮਾਜਰਾ।
ਅੱਜ ਤੁਹਾਡੇ ਉਰੇ ਐਨ ਸ਼ਰਮਾ ਜੀ ਆਏ ਆ, ਕੀ ਵਜ੍ਹਾ ਹੰਗਾਰਾ ਉਹਨਾਂ ਨੂੰ ਮਿਲਿਆ?
ਉਹਨਾਂ ਨੂੰ ਬਹੁਤ ਚੜ੍ਹ ਕੇ ਹੰਗਾਰਾ ਮਿਲਿਆ ਸਾਡੇ ਪਿੰਡ ਸ਼ੇਰ ਮਾਜਰੇ ਵਿੱਚੋਂ। ਅਕਾਲੀ ਪਾਲ ਅਹ ਅਕਾਲੀ ਜਿਹੜੀ ਵੋਟ ਹੈ, ਉਹ ਸ਼ਰਮਾ ਜੀ ਨੂੰ ਵੱਧ ਤੋਂ ਵੱਧ ਪਊਗੀ। ਜਿੰਨੀ ਤਿੰਨੇ ਕੈਂਡੀਡੇਟਾਂ ਨੂੰ ਵੋਟ ਪਊਗੀ, ਉਸ ਤੋਂ ਵੀ ਵੱਧ ਕੇ ਕੱਲਿਆਂ ਨੂੰ ਪਊਗੀ ਐਨ ਕੇ ਸ਼ਰਮਾ ਜੀ ਨੂੰ ਸਾਡੇ ਪਿੰਡ ਚੋਂ।
ਤਾਂ ਸੁਰਜੀਤ ਰੱਖੜਾ ਜੀ ਸੁਰਜੀਤ ਰੱਖੜਾ ਜੀ ਨਾਲ ਆਏ ਆ ਤੇ ਉਹਨਾਂ ਨੂੰ ਕਿਵੇਂ ਦੇਖਦੇ ਹੋ ਕਿ ਐਨ ਕੇ ਸ਼ਰਮਾ?
ਉਹ ਜੋ ਸਰਦਾਰ ਸਰਜੀਤ ਸਿੰਘ ਰੱਖੜਾ ਸਾਹਿਬ ਨੇ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਦੀ ਇਹ ਰਹਿਨੁਮਾਈ ਦੇ ਥੱਲੇ ਸਾਰਾ ਕੰਮ ਹੋ ਰਿਹਾ ਹੈ। ਉਹ ਐਨ ਕੇ ਸ਼ਰਮਾ ਜੀ ਨੂੰ ਚੜ੍ਹ ਕੇ ਸਪੋਰਟ ਕਰ ਰਹੇ ਨੇ ਤੇ ਅੱਗੇ ਫੰਕਸ਼ਨ ਸਾਰੇ ਉਹ ਗੈਲ ਹੋ ਕੇ ਉਹਨਾਂ ਦੇ ਕਰਵਾ ਰਹੇ ਨੇ।
ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਵੋਟਰਾਂ ਨੂੰ ਇਹੀ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਆਪਾਂ ਤਿੰਨੇ ਪਾਰਟੀਆਂ ਦੇਖ ਲਈਆਂ, ਕਿਸੇ ਪਾਰਟੀਆਂ ਨੇ ਕੁਝ ਨਹੀਂ ਕੀਤਾ। ਪਹਿਲਾਂ ਵੀ ਅਕਾਲੀ ਸਰਕਾਰਾਂ ਨੇ ਬਹੁਤ ਕੰਮ ਕੀਤੇ ਨੇ ਤੇ ਉਹ ਆਪਾਂ ਹੁਣ ਕਿਤੇ ਫੇਰ ਨਾ ਮਾਰ ਖਾ ਜਾਈਏ ਤੇ ਅਕਾਲੀ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਐਨ ਕੇ ਸ਼ਰਮਾ ਨੂੰ ਜਿਤਾ ਕੇ ਤੋਰੀਏ।